ਅਸਲ ਦੇ ਵਿੱਚ ਅਸੀਂ ਜਾਤਾਂ ਪਾਤਾਂ ਦੇ ਵਿੱਚ ਫਸੇ ਹੋਏ ਲੋਕ ਹਾਂ। ਜਦੋਂ ਅਸੀਂ ਜਾਤਾਂ ਪਾਤਾਂ ਵੇਖਾਂਗੇ ਨਾ, ਇਹ ਹੁੰਦੀਆਂ ਕਿੰਨਾਂ ਦੇ ਵਿੱਚ ਨੇ, ਤਾਂ ਬੜੇ ਸੁਖੈਨ ਤਰੀਕੇ ਨਾਲ ਸਾਨੂੰ ਸਮਝ ਲੱਗ ਜਾਏਗੀ, ਇਨਸਾਨਾਂ ਦੇ ਵਿੱਚ ਜਾਤਾਂ ਨਹੀਂ ਹੁੰਦੀਆਂ। ਇਨਸਾਨ ਤਾਂ ਇਨਸਾਨ ਹੈ ਨਾ, ਭਾਵੇਂ ਉਹ ਔਰਤ ਹੋਵੇ, ਉਹ ਭਾਵੇਂ ਮਰਦ ਹੋਵੇ। ਜਿਹੜੀਆਂ ਜਾਤਾਂ ਹੁੰਦੀਆਂ ਨੇ, ਇਹ ਪਸ਼ੂਆਂ ਦੇ ਵਿੱਚ, ਪੰਛੀਆਂ ਦੇ ਵਿੱਚ, ਜਾਨਵਰਾਂ ਦੇ ਵਿੱਚ ਹੁੰਦੀਆਂ ਨੇ, ਫਲ ਫਰੂਟਾਂ ਦੇ ਵਿੱਚ ਹੁੰਦੀਆਂ ਨੇ, ਸਬਜ਼ੀਆਂ ਦੇ ਵਿੱਚ ਹੁੰਦੀਆਂ ਨੇ। ਹੁਣ ਜਾਨਵਰ ਵੇਖੋ, ਜਾਨਵਰਾਂ ਦੀਆਂ ਵੱਖਰੀਆਂ ਵੱਖਰੀਆਂ ਨਸਲਾਂ ਨੇ, ਵੱਖਰੀਆਂ ਵੱਖਰੀਆਂ ਪ੍ਰਜਾਤੀਆਂ ਨੇ, ਜਾਤੀਆਂ ਨੇ। ਹਾਥੀ ਇੱਕ ਅਲੱਗ ਜਾਤੀ ਹੈ, ਊਂਠ ਅਲੱਗ ਹੋ ਜਾਂਦੇ ਨੇ, ਘੋੜੇ ਅਲੱਗ ਹੋ ਜਾਂਦੇ ਨੇ, ਬਾਂਦਰ ਅਲੱਗ ਹੋ ਜਾਂਦੇ ਨੇ। ਕਿੰਨੀਆਂ ਜਾਤਾਂ ਨੇ। ਪਸ਼ੂਆਂ ਦੇ ਵਿੱਚੋਂ ਮੱਝਾਂ, ਗਾਵਾਂ, ਇਹ ਅਲੱਗ-ਅਲੱਗ ਪ੍ਰਜਾਤੀਆਂ ਨੇ ਨਾ। ਤੇ ਦੂਜੇ ਪਾਸੇ ਦੇਖੋ, ਪੰਛੀਆਂ ਦੇ ਵਿੱਚੋਂ ਇਹ ਤੋਤੇ ਨੇ, ਇਹ ਇੱਕ ਅਲੱਗ ਜਾਤੀ ਹੈ। ਚਿੜੀਆਂ ਅਲੱਗ ਜਾਤੀ ਨੇ, ਕਾਂ ਅਲੱਗ ਜਾਤੀ ਹੈ। ਫਲਾਂ ਦੇ ਵਿੱਚੋਂ ਵੇਖ ਲਓ, ਕੇਲੇ ਅਲੱਗ ਜਾਤੀ ਹੈ, ਉਹਨਾਂ ਦੀ ਆਪਣੀ ਕਿਸਮ ਹੈ। ਸੇਬ, ਸੰਤਰੇ, ਉਹਨਾਂ ਦੀਆਂ ਅਲੱਗ-ਅਲੱਗ ਕਿਸਮਾਂ ਨੇ, ਉਹਨਾਂ ਦੀਆਂ ਅਲੱਗ-ਅਲੱਗ ਜਾਤੀਆਂ ਨੇ, ਇਹਨਾਂ ਦੀਆਂ ਜਾਤਾਂ ਹੁੰਦੀਆਂ ਨੇ। ਪਰ ਮਨੁੱਖ ਦੇ ਵਿੱਚ ਵੇਖੋ, ਇੱਕੋ ਹੀ ਜਾਤੀ ਹੈ, ਇੱਕੋ ਹੀ ਇਨਸਾਨ ਹੈ ਮਨੁੱਖ, ਭਾਵੇਂ ਉਹ ਔਰਤ ਹੋਵੇ, ਉਹ ਭਾਵੇਂ ਮਰਦ ਹੋਵੇ। ਜਿਹੜੀਆਂ ਜਾਤਾਂ ਹੁੰਦੀਆਂ ਨੇ, ਉਹ ਪਸ਼ੂ ਪੰਛੀਆਂ ਦੇ ਵਿੱਚ, ਫਲ ਫਰੂਟ ਸਬਜ਼ੀਆਂ ਦੇ ਵਿੱਚ ਹੁੰਦੀਆਂ ਨੇ। ਯਕੀਨ ਮੰਨੋ, ਇਸ ਸੰਸਾਰ ਦੇ ਉੱਤੇ ਇਨਸਾਨਾਂ ਵਿੱਚ ਜਾਤਾਂ ਨਹੀਂ ਹੁੰਦੀਆਂ। ਆਖੋ ਸਤਨਾਮ। ਪਰ ਜਿਹੜਾ ਮਨੁੱਖ ਹੈ, ਉਹ ਆਪਣੇ ਆਪ ਨੂੰ 6743 ਜਾਤਾਂ ਦੇ ਵਿੱਚ ਵੰਡ ਕੇ ਬੈਠ ਗਿਆ। ਆਪਣੀਆਂ ਹੀ ਜਾਤਾਂ ਬਣਾ ਕੇ ਰੱਖ ਲਈਆਂ ਜੀ, ਤੂੰ ਛੋਟਾ ਹੈ, ਉਹ ਉਦੂੰ ਛੋਟਾ ਹੈ, ਫਲਾਨਾ ਉਦੂੰ ਛੋਟਾ ਹੈ, ਉਹ ਵੱਡਾ ਹੈ, ਉਦੂੰ ਵੱਡਾ ਹੈ, ਉਦੂੰ ਵੱਡਾ ਹੈ। ਇੱਦਾਂ ਹੀ ਜਾਤਾਂ ਵਿੱਚ ਫਸ ਕੇ ਰਹਿ ਗਏ। ਇਨਸਾਨਾਂ ਵਿੱਚ ਜਾਤਾਂ ਨਹੀਂ ਹੁੰਦੀਆਂ। ਰੱਬ ਨੇ ਜਾਤਾਂ ਨਹੀਂ ਬਣਾਈਆਂ, ਰੱਬ ਨੇ ਤਾਂ ਇਨਸਾਨ ਬਣਾਇਆ ਸੀ। ਪਰ ਇਨਸਾਨ ਆਪਣੇ ਵਿੱਚ ਭੇਦਭਾਵ ਪੈਦਾ ਕਰਕੇ, ਊਚ ਨੀਚ ਪੈਦਾ ਕਰਕੇ, ਇੱਕ ਦੂਜੇ ਨੂੰ ਛੋਟਾ ਵੱਡਾ ਕਹਿ ਕੇ ਜਾਤਾਂ ਬਣਾ ਕੇ ਬੈਠ ਗਿਆ। ਪਰ ਗੁਰੂ ਪਿਆਰਿਓ, ਜਦੋਂ ਸਤਿਗੁਰਾਂ ਦੀ ਬਾਣੀ ਪੜ੍ਹਦੇ ਆ ਨਾ, ਤਾਂ ਸਤਿਗੁਰਾਂ ਦੀ ਬਾਣੀ ਨੇ ਜਾਤਾਂ ਪਾਤਾਂ ਦਾ ਖੰਡਨ ਕੀਤਾ ਹੈ। ਇਸੇ ਕਰਕੇ ਸਮਝਣ ਦਾ ਯਤਨ ਕਰਿਓ, ਇਨਸਾਨ ਦੀ ਇੱਕੋ ਹੀ ਜਾਤ ਹੈ, ਉਹ ਹੈ ਮਨੁੱਖ। ਮਨੁੱਖ ਇੱਕ ਐਸੀ ਜਾਤੀ ਹੈ, ਇਹਦੇ ਵਰਗਾ ਹੋਰ ਸੰਸਾਰ 'ਤੇ ਦੂਜਾ ਕੋਈ ਨਹੀਂ ਹੈ ਜਿਹੜਾ ਮਨੁੱਖ ਵਾਂਗ ਹੋਵੇ। ਪਰ ਮਨੁੱਖ ਇੱਕੋ ਹੀ ਜਾਤੀ ਹੈ, ਇੱਕੋ ਹੀ ਪ੍ਰਜਾਤੀ ਹੈ। ਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਤੇ ਰਹਿਮਤ ਕਰਦੇ ਨੇ, ਕਿਰਪਾ ਕਰਦੇ ਨੇ।
ਪਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਜਿਹੜੀ ਕੁਦਰਤ ਸਾਜੀ ਹੈ ਨਾ, ਜੇ ਆਪਾਂ ਮਨੁੱਖਾਂ ਦੀ ਗੱਲ ਕਰੀਏ ਤਾਂ ਮਨੁੱਖ ਸਾਰੇ ਇੱਕੋ ਜਿਹੇ ਨੇ। ਅੱਖਾਂ ਲੱਗੀਆਂ ਨੇ, ਹੱਥ ਲੱਗੇ ਨੇ, ਪੈਰ ਲੱਗੇ ਨੇ, ਗੁਰੂ ਪਿਆਰਿਓ, ਕੰਨ ਲੱਗੇ ਨੇ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਮਨੁੱਖ ਨੂੰ ਬਣਾਇਆ, ਪਰ ਇਹਦੇ ਵਿੱਚ ਬਹੁਤ ਕੁਝ ਰੱਬ ਨੇ ਡਿਫਰੈਂਟ ਕੀਤਾ, ਅਲੱਗ ਕੀਤਾ। ਕਈਆਂ ਦੀਆਂ ਸ਼ਕਲਾਂ ਨਹੀਂ ਮਿਲਦੀਆਂ। ਜੇ ਕਈ ਦੋ ਚਾਰ ਜਣੇ ਪੂਰੀ ਦੁਨੀਆ ਦੇ ਵਿੱਚੋਂ ਸੇਮ ਸ਼ਕਲਾਂ ਵਾਲੇ ਮਿਲ ਵੀ ਜਾਣਗੇ ਨਾ, ਉਹਨਾਂ ਦੇ ਹੱਥਾਂ ਦੀਆਂ ਲਕੀਰਾਂ ਨਹੀਂ ਮਿਲਦੀਆਂ, ਉਹਨਾਂ ਦੀ ਸੋਚ ਨਹੀਂ ਮਿਲਦੀ, ਉਹਨਾਂ ਦਾ ਕੱਦ ਕਾਠ ਨਹੀਂ ਮਿਲੇਗਾ। ਬਹੁਤ ਕੁਝ ਹੈ ਜੋ ਰੱਬ ਨੇ ਡਿਫਰੈਂਟ ਬਣਾਇਆ, ਅਲੱਗ ਬਣਾਇਆ ਹੈ। ਇਹ ਸੰਸਾਰ ਦੇ ਵਿੱਚ ਅਕਾਲ ਪੁਰਖ ਨੇ ਜਿੰਨੇ ਵੀ ਲੋਕ ਬਣਾਏ ਨੇ, ਸਾਡੇ ਤੋਂ ਪਹਿਲਾਂ ਕਿੰਨੇ ਚਲੇ ਗਏ, ਹੁਣ ਹਨ ਤੇ ਆਉਣਗੇ ਵੀ, ਪਰ ਹਰ ਇੱਕ ਮਨੁੱਖ ਦੇ ਵਿੱਚ ਗੁਣ ਅਲੱਗ ਨੇ, ਸ਼ਕਲਾਂ ਅਲੱਗ ਨੇ, ਰਹਿਣੀ ਬਹਿਣੀ ਅਲੱਗ ਹੈ, ਜਨਮ ਕਿਤੇ ਹੋਰ ਹੋਇਆ। ਤੇ ਗੁਰੂ ਪਿਆਰਿਓ, ਰੱਬ ਪਰਮੇਸ਼ਰ ਨੇ ਮਨੁੱਖ ਤਾਂ ਇੱਕੋ ਬਣਾਇਆ, ਪਰ ਉਹਦੇ ਵਿੱਚ ਜਿਹੜੀਆਂ ਖੂਬੀਆਂ ਨੇ ਉਹ ਅਲੱਗ-ਅਲੱਗ ਨੇ। ਇਸੇ ਕਰਕੇ ਇਹ ਸਮਝਣ ਦਾ ਯਤਨ ਕਰਿਓ, ਜਿਹੜੀਆਂ ਜਾਤਾਂ ਨੇ ਉਹ ਮਨੁੱਖ ਦੇ ਵਿੱਚ ਨਹੀਂ, ਪਸ਼ੂ ਪੰਛੀਆਂ ਦੇ ਵਿੱਚ, ਸਬਜ਼ੀਆਂ ਦੇ ਵਿੱਚ ਹੁੰਦੀਆਂ ਨੇ। ਆਪਾਂ ਕਹਿੰਦੇ ਹੁੰਦੇ ਹਾਂ ਜੀ, ਅੱਜ ਗੋਭੀ ਬਣਾ ਲਓ, ਅੱਜ ਗਾਜਰਾਂ ਬਣਾ ਲਓ। ਗੋਭੀ ਅਲੱਗ ਜਾਤੀ ਹੈ, ਗਾਜਰਾਂ ਅਲੱਗ ਜਾਤੀ ਨੇ, ਭਾਵੇਂ ਕਿ ਸਬਜ਼ੀਆਂ ਵਿੱਚ ਆਉਂਦੀਆਂ ਨੇ। ਤੇ ਮਨੁੱਖਾਂ ਦੇ ਵਿੱਚ ਕੋਈ ਜਾਤ ਨਹੀਂ, ਇੱਕੋ ਹੀ ਜਾਤ ਹੈ, ਉਹ ਹੈ ਇਨਸਾਨ।